ਨਰਿੰਦਰ ਮੋਦੀ ਪਹੁੰਚ ਗਏ ਅਸਾਮ ਦੇ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਤੇ ਫੇਰ ਕੀ ਸੀ, ਚਰਚਾ ਦਾ ਵਿਸ਼ਾ ਤਾਂ ਬਣਨਾ ਹੀ ਸੀ, ਕਿਉਂਕਿ ਨਰਿੰਦਰ ਮੋਦੀ ਜਦੋਂ ਕੁਝ ਕਰਦੇ ਆ ਤਾਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ ਤੇ ਚਰਚਾ ਦਾ ਵਿਸ਼ਾ ਬਣ ਜਾਂਦਾ ਤੇ ਕਈਆਂ ਨੂੰ ਉਹ ਮੁੱਦਾ ਮਿਲ ਜਾਂਦਾ ਹੈ। ਤੇ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਵੀ ਨਰਿੰਦਰ ਮੋਦੀ ਐਵੇਂ ਹੀ ਘੁੰਮਦੇ ਫਿਰਦੇ ਆ। ਉਹ ਐਵੇਂ ਨਹੀਂ ਘੁੰਮਦੇ ਫਿਰਦੇ, ਉਹਨਾਂ ਨੂੰ ਪਤਾ ਹੈ ਵੀ ਕੀ ਸਮੇਂ ਤੇ ਕਿਹੜਾ ਕੰਮ ਕਰਨਾ ਹੈ। ਹਰ ਦਿਨ ਕੁਝ ਨਾ ਕੁਝ ਨਵਾਂ ਪ੍ਰੋਗਰਾਮ ਪ੍ਰਾਈਮ ਮਿਨਿਸਟਰ ਕਰਦੇ ਆ ਤੇ ਇਸੇ ਤਰ੍ਹਾਂ ਇਹ ਜਿਹੜਾ ਪ੍ਰੋਗਰਾਮ ਸੀ ਨੈਸ਼ਨਲ ਪਾਰਕ ਦਾ, ਕਾਜ਼ੀਰੰਗਾ ਨੈਸ਼ਨਲ ਪਾਰਕ ਹੈ ਜੋ ਅਸਾਮ ਦੇ ਵਿੱਚ ਹੈ। ਇਹ ਪਹਿਲਾਂ ਤੁਹਾਨੂੰ ਦੱਸ ਦੇਣਾ ਵੀ 50 ਸਾਲ ਪਹਿਲਾਂ ਇਸ ਨੂੰ ਬਣਾਇਆ ਗਿਆ ਸੀ, ਤਿਆਰੀ ਕਰਵਾਈ ਗਈ ਸੀ, ਤਾਂ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਸੋਧਾਂ ਹੋਣ ਤੋਂ ਬਾਅਦ ਇਸ ਦਾ ਜਿਹੜਾ ਬਹੁਤ ਸਾਰੀ ਸੁੰਦਰ ਅਲੌਕਿਕ ਤਰੀਕੇ ਦੇ ਨਾਲ ਜਿਹੜਾ ਇਸ ਡਿਜ਼ਾਈਨ ਕੀਤਾ ਹੋਇਆ ਇਸ ਪਾਰਕ ਨੂੰ, ਤਾਂ ਵੱਖ-ਵੱਖ ਤਰ੍ਹਾਂ ਦੇ ਜਾਨਵਰ ਵੀ ਨੇ, ਪਸ਼ੂ ਪੰਛੀ ਵੀ ਨੇ ਸਾਰੇ। ਆਹ ਦੇਖ ਸਕਦੇ ਹੋ ਤੁਸੀਂ, ਜਦੋਂ ਨਰਿੰਦਰ ਮੋਦੀ ਪਹੁੰਚਦੇ ਆ ਤਾਂ ਹਾਥੀ ਦੀ ਸਵਾਰੀ ਵੀ ਕਰਦੇ ਆ। ਹਾਥੀ, ਗੇਂਡਾ, ਹਰ ਇੱਕ ਜਾਨਵਰ ਕਹਿ ਸਕਦੇ ਆ ਵੀ ਜਿਹੜੀਆਂ ਕਿਸਮਾਂ ਤੁਸੀਂ ਕਿਸੇ ਪਾਸੇ ਨਹੀਂ ਦੇਖੀਆਂ ਤਾਂ ਉਹ ਇਸ ਪਾਰਕ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤਾਂ ਦੇਖ ਸਕਦੇ ਹੋ, ਨਰਿੰਦਰ ਮੋਦੀ ਜਦੋਂ ਖੁਦ ਪਹੁੰਚਦੇ ਆ ਤਾਂ ਹਾਥੀ ਦੀ ਸਵਾਰੀ ਕਰਦੇ ਆ ਤੇ ਹਾਥੀ ਦੀ ਸਵਾਰੀ ਕਰਦੇ ਹੋਏ ਕਿਹੜੀਆਂ-ਕਿਹੜੀਆਂ ਅਲੌਕਿਕ ਚੀਜ਼ਾਂ ਜਿਹੜੀਆਂ ਉੱਥੇ ਜਾਨਵਰ ਦੇਖਦੇ ਨੇ ਤਾਂ ਉਹਨਾਂ ਨੂੰ ਦੇਖ ਕੇ ਕਿਸ ਤਰੀਕੇ ਦੇ ਨਾਲ ਪ੍ਰਤੀਤ ਹੁੰਦਾ ਹੈ। ਆਹ ਦੇਖੋ ਤੁਸੀਂ, ਫੋਟੋਗ੍ਰਾਫੀ ਵੀ ਕਰਦੇ ਆ ਨਰਿੰਦਰ ਮੋਦੀ। ਤੇ ਕਹਿ ਸਕਦੇ ਆ ਵੀ ਜਦੋਂ ਨਰਿੰਦਰ ਮੋਦੀ ਕੁਝ ਕਰਦੇ ਆ ਤਾਂ ਯਾਰ ਚਰਚਾ ਦਾ ਵਿਸ਼ਾ ਤਾਂ ਬਣਨਾ ਹੀ ਹੈ, ਕਿਉਂਕਿ ਜਦੋਂ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਪਹੁੰਚੇ ਤਾਂ ਲੋਕਾਂ ਦੀਆਂ ਨਜ਼ਰਾਂ ਟਿਕ ਜਾਂਦੀਆਂ ਨੇ ਵੀ ਇੱਥੇ ਵੀ ਕੁਝ ਖਾਸ ਕਰਕੇ ਆਉਣਗੇ। ਤਾਂ ਜਿੱਥੇ ਵੱਖ-ਵੱਖ ਪਾਲਿਸੀਆਂ ਲੈ ਕੇ ਨਰਿੰਦਰ ਮੋਦੀ ਦੀ ਸਰਕਾਰ ਕੰਮ ਕਰ ਰਹੀ ਹੈ, ਤਾਂ ਉੱਥੇ ਹੀ ਨਰਿੰਦਰ ਮੋਦੀ ਰੋਜ਼ਾਨਾ ਕੁਝ ਨਾ ਕੁਝ ਨਵਾਂ ਕਰਦੇ ਆ। ਦੇਖ ਸਕਦੇ ਹੋ, ਅੱਜ ਜਿੱਥੇ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਘੁੰਮ ਰਹੇ ਨੇ, ਉੱਥੇ ਹੀ ਜਿਹੜਾ ਜਾਨਵਰਾਂ ਨੂੰ ਖਾਣਾ ਵੀ ਖਵਾਇਆ ਤੇ ਲੋਕਾਂ ਦੇ ਨਾਲ ਗੱਲਾਂ ਵੀ ਕੀਤੀਆਂ, ਗੱਡੀ ਦੇ ਵਿੱਚ ਘੁੰਮ ਕੇ ਪੂਰਾ ਪਾਰਕ ਵੀ ਦੇਖਿਆ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਨਰਿੰਦਰ ਮੋਦੀ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਸਾਡੀ ਸਰਕਾਰ ਲੋਕਾਂ ਦੇ ਕੰਮ ਲਈ ਹੈ, ਲੋਕਾਂ ਦੇ ਭਵਿੱਖ ਦੇ ਲਈ ਹੈ। ਅਸੀਂ ਕਦੇ ਵੀ ਪੈਸੇ ਜਾਂ ਕਿਸੇ ਹੋਰ ਲਾਲਚ ਦੇ ਨਾਲ ਆਪਣੀ ਸਰਕਾਰ ਨੂੰ ਨਹੀਂ ਬਣਾਉਂਦੇ, ਸਾਡਾ ਕੰਮ ਸਿਰਫ ਵਿਕਾਸ ਕਰਨਾ ਹੈ। ਤੇ ਇਸੇ ਤਰ੍ਹਾਂ ਇਹਨਾਂ ਨੇ ਅਪੀਲ ਵੀ ਕੀਤੀ, ਨਰਿੰਦਰ ਮੋਦੀ ਨੇ ਖਾਸ ਕਰਕੇ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਇਸ ਨੈਸ਼ਨਲ ਪਾਰਕ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਤੁਸੀਂ ਇਹਨਾਂ ਚੀਜ਼ਾਂ ਨੂੰ, ਜਾਨਵਰਾਂ ਨੂੰ, ਜੀਵ ਜੰਤੂਆਂ ਨੂੰ, ਜਿਹੜੇ ਪਸ਼ੂ ਪੰਛੀ ਨੇ ਉਹਨਾਂ ਨੂੰ ਦੇਖ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਉਸ ਵੈਦਰ ਨੂੰ, ਉਸ ਕੁਦਰਤ ਨੂੰ, ਜੋ ਕੁਦਰਤ ਦਾ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ। ਉਹ ਨਰਿੰਦਰ ਮੋਦੀ ਜੀ ਨੇ ਆਪਣੇ ਟਵੀਟ ਦੇ ਉੱਪਰ ਸ਼ੇਅਰ ਵੀ ਕੀਤਾ ਤੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਇੱਥੋਂ ਦਾ ਨਜ਼ਾਰਾ ਲੁਤਫ ਉਠਾਓ। ਤੇ ਇਹ ਨੈਸ਼ਨਲ ਪਾਰਕ ਜਿਹੜਾ ਹੈ ਅਸਾਮ ਦੇ ਵਿੱਚ ਹੈ ਤੇ ਅਸਾਮ ਦੇ ਵਿੱਚ ਇਸ ਨਜ਼ਾਰੇ ਨੂੰ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ ਜਾਂ ਕੌਣ-ਕੌਣ ਇਸ ਜਗ੍ਹਾ ਦੇ ਉੱਪਰ ਜਾ ਕੇ ਆਇਆ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।